ਬਠਿੰਡਾ ਦੇ ਵਿੱਚ ਮਲਤਾਨੀਆਂ ਪੁਲ ਦਾ ਉਦਘਾਟਨ ਕਰਨ ਪਹੁੰਚੇ ਸਰਦਾਰ ਭਗਵੰਤ ਮਾਨਜੀਤ ਦਾ ਜਤਿੰਦਰ ਸਿੰਘ ਪੱਲਾ ਅਤੇ ਮੇਅਰ ਪਦਮਜੀਤ ਜੀ ਵੱਲੋਂ ਅੱਜ ਬੁੱਕੇ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ ਅਤੇ ਸਰਦਾਰ ਭਗਵੰਤ ਸਿੰਘ ਮਾਨਜੀਤ ਵੱਲੋਂ ਅੱਜ ਬਠਿੰਡੇ ਦੇ ਮਲਤਾਨੀਆਂ ਪੁਲ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਗਿਆ ਜਿਸ ਦੇ ਵਿੱਚ ਬਠਿੰਡਾ ਦੇ ਐਮ ਐਲ ਏ ਅਤੇ ਪੋਚੋ ਦੇ ਐਮ ਐਲ ਏ ਅਤੇ ਰਾਮਪੁਰ ਦੇ ਐਮ ਐਲ ਏ ਮੌਜੂਦ ਸਨ ਤ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੀ ਜਿੱਥੇ ਕੀ ਹੈ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਰਸਮੀ ਤੌਰ ਤੇ ਪੁਲ ਦਾ ਉਦਘਾਟਨ ਕੀਤਾ ਗਿਆ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਸਭ ਤੋਂ ਪਹਿਲਾਂ ਮਾਲਵੇ ਦਾ ਦਿਲ ਸਮਝੇ ਜਾਂਦੇ ਬਟਿੰਡਾ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਸਾਡੇ ਐਮਐਲਏ ਸਹਿਬਾਨ ਉਦਾਰ ਸਹਿਬਾਨ ਆਲੇ ਦੁਆਲੇ ਦੇ ਇਲਾਕੇ ਤੋਂ ਆਏ ਹੋਏ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਮਾ ਭੈਣਾ ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ ਇਥੋਂ ਦਾ ਸਾਰਾ মিডিਆ ਬਠਿੰਡਾ ਦਾ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸੋਸ਼ਲ মিডিਆ ਜਿੰਨੇ ਵੀ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਵੀ ਹੈ ਨਵੇਂ ਸਾਲ ਦੀਆਂ ਲੋੜੀ ਦੀਆਂ ਮਾਗੀ ਦੀਆਂ ਬਹੁਤ-ਬਹੁਤ ਮੁਬਾਰਕਾਂ ਵੀ ਨੇ ਅੱਜ ਰੇਲਵੇ ਬ੍ਰਿਜ ਜਿਹੜਾ ਮਲਤਾਨੀਆਂ ਪੁਲ ਹੈ ਉਹਦੇ ਰਸਮੀ ਤੌਰ ਤੇ ਉਡ ਘਾਟਣ ਵਾਸਤੇ ਇਕੱਠੇ ਹੋਏ ਆ ਬੜੇ ਚਿਰਾਂ ਤੋਂ ਚੱਲੀ ਆ ਰਹੀ ਹੈ ਮੰਗ ਸੀਗੀ ਕਿਉਂਕਿ ਬਠਿੰਡਾ ਦੇਸ਼ ਦੇ ਵੱਡੇ ਜੰਕਸ਼ਨਾਂ ਦੇ ਵਿੱਚ ਰੇਲਵੇ ਜੰਕਸ਼ਨਾਂ ਦੇ ਵਿੱਚ شمار ਹੁੰਦਾ ਹੈ ਤਾਂ ਇਸ ਕਰਕੇ ਪਾਪੂਲੇਸ਼ਨ ਦੇ ਨਾਲ ਨਾਲ ਟ੍ਰੇਨਾਂ ਦੀ ਗਿਣਤੀ ਵੀ ਦਿਨ ਬਦਨ ਵੱਧ ਰਹੀ ਹੈ ਤੋਂ ਦੇ ਕਰਕੇ ਕਈ ਪੁਲਿਸੇ ਨੇ ਜਿੱਥੋਂ ਬਠਿੰਡਾ ਕਈ ਪੱਗਾਂ 'ਚ ਵੰਡਿਆ ਜਾਂਦਾ ਹੈ। ਕਈ ਵਾਰੀ ਦੁਕਾਨਾਂ ਪੁਲ ਦੇ ਪਰਲੇ ਪਾਸੇ ਰਹਿ ਜਾਂਦੀਆਂ। ਘਰ ਜਿਹੜੇ ਨੇ ਉਹ ਇੱਧਰ ਰਹਿ ਜਾਂਦੇ ਨੇ। ਕਈ ਵਾਰੀ ਸਕੂਲ ਬੱਚਿਆਂ ਦੇ ਉਹ ਪੁਲ ਦੇ ਦੂਜੇ ਪਾਸੇ ਹੁੰਦੇ ਨੇ, ਘਰ ਇੱਧਰ ਹੁੰਦੇ ਨੇ। ਤਾਂ ਕਾਫੀ ਆਉਣਾ ਜਾਣਾ। ਦੁਸ਼ਵਾਰੀਆਂ ਭਰਿਆ ਹੋ ਜਾਂਦਾ ਹੈ। ਸੋ ਇਹ ਸਮੇਂ ਦੀ ਮੰਗ ਹੈ ਕਿ ਸ਼ਾਨਦਾਰ ਲੇਟੈਸਟ ਟੈਕਨੋਲੋਜੀ ਦੀ ਇੰਜੀਨੀਅਰਿੰਗ ਦੇ ਨਾਲ ਅਸੀਂ ਸ਼ਹਿਰਾਂ ਦਾ ਵਿਕਾਸ ਕਰੀਏ 35 ਸਾਲ ਪੁਰਾਣਾ ਇਹ ਪੁਲ ਸੀਗਾ 23 ਫੁੱਟ ਦੀ ਇਹਦੀ ਜਿਹੜੀ ਕੈਰੀਜ ਵੇ ਸੀਗੀ ਤੇ ਸਰਵਿਸ ਰੋਡ ਦੀ ਚੌੜਾਈ ਘਟ ਹੋਣ ਕਰਕੇ ਮੌਜੂਦਾ ਟ੍ਰੈਫਿਕ ਦੇ ਯੋਗ ਨਹੀਂ ਰਿਹਾ ਸੀਗਾ ਅਪਡੇਟ ਨਹੀਂ ਰਿਹਾ ਸੀਗਾ ਸੋ ਬਰਸਾਤਾਂ ਦੇ ਮੌਕੇ ਤੇ ਇਹ ਬੰਦ ਵੀ ਕਰਨਾ ਪੈਂਦਾ ਸੀ ਰਿਪੇਅਰ ਵਾਸਤੇ ਸੋ 38.08 ਕਰੋੜ ਜਾਨੀ ਕਿ 38 ਕਰੋੜ 8 ਲੱਖ ਰੁਪਏ ਦੀ ਲਾਗਤ ਨਾਲ ਇਹ ਲਗਭਗ 1 ਕਿਲੋਮੀਟਰ ਦੀ ਥੋੜੀ ਜੀ ਘਟ ਹੈ 1 ਕਿਲੋਮੀਟਰ ਤੋਂ 1 ਕਿਲੋਮੀਟਰ ਦੀ ਚੌੜਾਈ ਦਾ ਇਹ ਲੰਬਾਈ ਦਾ ਪੁਲ ਹੈ ਤੇ 23 ਫੁੱਟ ਤੋਂ ਵਧਾ ਕੇ 34.5 ਫੁੱਟ ਦੀ ਚੌੜਾਈ ਕੀਤੀ ਹੈ ਸੋ ਇਹਦੇ ਪੁਲ ਦੇ ਹੇਠਾਂ ਕਿਉਂਕਿ ਅੱਜ ਕੱਲ੍ਹ ਇਸ ਤਰ੍ਹਾਂ ਦੀ ਟੈਕਨੋਲੋਜੀ ਆ ਗਈ ਕਿ ਪੁਲ ਦੇ ਥੱਲੇ ਵਾਲਾ ਜਿਹੜਾ ਹਿੱਸਾ ਹੈ ਉਹਨੂੰ ਵੀ ਇਸਤੇਮਾਲ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਸੋ ਸਪੋਰਟਸ ਨਾਲ ਸੰਬੰਧਿਤ ਗਰਾਊਂਡ ਸਕੇਟਿੰਗ ਬਾਸਕਟਬਾਲ ਕੋਰਟ ਵਾਕਿੰਗ ਟਰੈਕ ਸੋ ਜਿਮ ਸਪੇਸ ਵਾਸਤੇ ਵੀ ਉਹਨੂੰ ਇਸਤੇਮਾਲ ਕਰਾਂਗੇ ਤੇ 11 ਸਤੰਬਰ 2023 ਨੂੰ ਇਹਦੀ ਉਹ ਸਾਰੀ ਦਾ ਕੰਮ ਸ਼ੁਰੂ ਹੋਇਆ ਸੀਗਾ ਵੈਸੇ ਤਾਂ ਚੱਲ ਪਿਆ ਮੈਂ ਇਹ ਕਹਿੰਦਾ ਸੀਗਾ ਕਿ ਜ਼ਰੂਰੀ ਨਹੀਂ ਕਿ ਜੇ ਮੈਂ ਨਾ ਆ ਸਕਾਂ ਤਾਂ ਆਪਾਂ ਫੋੜਨੀ ਚਲਾਉਣਾ ਸੁਰਸ਼ਮੀ ਤੌਰ ਤੇ ਅੱਜ ਉਤ ਘਟਣਾ ਤੇ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਜਿਹੜੇ ਵੀ ਇਸ ਇਲਾਕੇ ਦੇ ਲੋਕ ਜਿਹੜੇ ਏਸਪੋਰਟੋ ਫੈਨਲੈਂਡ ਕੇ ਮੈਂ ਮੁਬਾਰਕਾਂ ਦਿੰਦਾ ਇੱਕ ਹੋਰ ਪੁਲ ਹੈ ਜਿਹਦੀ ਅੱਜ ਅ ਰਸਮੀ ਤੌਰ ਤੇ ਪ੍ਰਵਾਨਗੀ ਦਿੱਤੀ ਜਾ ਰਹੀ ਹੈ ਬਠਿੰਡਾ ਫਿਰੋਜ਼ਪੁਰ ਲਾਈਨ ਤੇ ਜਨਤਾਨਗਰ ਵਾਲੀ ਜਗ੍ਹਾ ਤੇ ਅੰਡਰ ਬ੍ਰਿਜ ਵੀ ਬਣਿਆ ਹੋਇਆ ਤੇ ਇਹ ਬਠਿੰਡਾ ਗੋਨਿਆਣਾ ਰੋਡ ਤੇ ਬਾਦਲ ਕੁਦੜਾ ਰੋਡ ਨੂੰ ਵੀ ਆਪਸ ਦੇ ਵਿੱਚ ਜਿਹੜਾ ਜੋੜਦਾ ਸੋ 50 ਕਰੋੜ 86 ਲੱਖ ਰੁਪਇਆ ਉਹਦੀ ਵਾਸਤੇ ਪ੍ਰਵਾਨਗੀ ਦੇ ਦਿੱਤੀ ਗਈ ਹੈ ਉਹ ਵੀ ਬੜੀ ਜਲਦੀ ਜਿਹੜਾ ਉਹ ਸਾਰੀਆਂ ਐਨਓਸੀਜ਼ ਵਗੈਰਾ ਹੋ ਜਾਣਗੀਆਂ ਤੇ ਟੈਂਡਰ ਵਗੈਰਾ ਦਾ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ ਤੇ ਉਹ ਵੀ ਹੁਣ ਆਮ ਲੋਕਾਂ ਵਾਸਤੇ ਬੜੀ ਜਲਦੀ ਖੁੱਲ ਜਾਊਗਾ ਤਾਂ ਕਿ ਆਪਣੇ ਇੱਕ ਦੂਜੇ ਦੇ ਸ਼ਹਿਰ ਦੇ ਵਿੱਚ ਵਪਾਰ ਦੇ ਜਾਂ ਕੋਈ ਆਉਣ ਜਾਣ ਦੇ ਆਵਾਜਾਈ ਦੇ ਸਾਧਨਾਂ ਨੂੰ ਹੋਰ ਰਫਤਾਰ ਮਿਲੇ ਸੋ ਮੈਂ ਸਾਰੇ ਜਿੰਨੇ ਵੀ ਬਠਿੰਡਾ ਪੁਲਿਸ ਪ੍ਰਸ਼ਾਸਨ ਬਠਿੰਡਾ ਦਾ ਜਿਹੜਾ ਸਿਵਲ ਪ੍ਰਸ਼ਾਸਨ ਜਿੰਨੇ ਵੀ ਇੰਜੀਨੀਅਰ ਸਹਿਬਾਨ ਨੇ ਇਹਦੇ ਵਿੱਚ ਕੰਮ ਕੀਤਾ ਜਿੰਨੇ ਵੀ ਇਸ ਪੁਲ ਨੂੰ ਬਣਾਉਣ ਦੇ ਵਿੱਚ ਪਰਦੇ ਦੇ ਪਿੱਛੇ ਜਿੰਨਾਂ ਦਾ ਵੀ ਯੋਗਦਾਨ ਹੈ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਅੱਜ ਇੱਕ ਲਾਇਬ੍ਰੇਰੀ ਦਾ ਵੀ ਉਤ ਘਟਨੇ ਜਿੱਥੇ ਜਿਹੜੀਆਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਨੇ ਉਹਨਾਂ ਦੀ ਤਿਆਰੀ ਕਰਾਈ ਜਾਊਗੀ ਕਿਉਂਕਿ ਜਮਾਨਾ ਕੰਪੀਟੀਸ਼ਨ ਦਾ ਹੋ ਗਿਆ ਤੇ ਹੁਣ ਆਪਾਂ ਨੂੰ ਪੜ੍ਹਾਈ ਦੇ ਵਿੱਚ ਜੇ ਅਪਡੇਟ ਨਹੀਂ ਰਵਾਂਗੇ ਤਾਂ ਪਿੱਛੇ ਰਹਿ ਜਾਾਂਗੇ ਸੋ ਲਾਇਬ੍ਰੇਰੀਆਂ ਪੂਰੇ ਪੰਜਾਬ ਦੇ ਵਿੱਚ ਅਸੀਂ ਬਣਾ ਰਹੇ ਹਾਂ ਉਹ ਲਾਇਬ੍ਰੇਰੀਆਂ ਜਿਹੜੀਆਂ ਉਹਦੇ ਵਿੱਚ ਸਿਲੇਬਸ ਦੀਆਂ ਕਿਤਾਬਾਂ ਵੀ ਰੱਖੀਆਂ ਜਾਂਦੀਆਂ ਨੇ ਉੱਥੇ ਵੀ ਅੱਜ ਮੈਂ ਬੱਚਿਆਂ ਨੂੰ ਇਸ ਤੋਂ ਬਾਅਦ ਮਿਲੂੰਗਾ ਤੇ ਉਹੀ ਬੱਚੇ ਜਿਹੜੇ ਕੰਪੀਟੀਸ਼ਨ ਦੇ ਇਗਜ਼ਾਮ ਦੇਣਗੇ ਉਹੀ ਆਪਣੇ ਜੂਨੀਅਰਸ ਨੂੰ ਵੀ ਨਾਲ-ਨਾਲ ਪੜਾਉਣਗੇ ਸੋ ਇੱਕ ਲੇਟੈਸਟ ਟੈਕਨੀਕ ਹੈ ਜਿਹੜੀ ਸਟੱਡੀ ਦੀ ਉਹ ਵੀ ਇਸਤੇਮਾਲ ਕੀਤੀ ਜਾਊਗੀ ਤਾਂ ਕਿ ਇਹ ਇਲਾਕਾ ਜਿਹੜਾ ਉਹ ਪੜ੍ਹਾਈ ਪੱਖੋਂ ਵੀ ਵਿਕਾਸ ਪੱਖੋਂ ਵੀ ਕਿਸੇ ਪੱਖੋਂ ਘੱਟ ਨਹੀਂ ਹੈਗਾ ਵੈਸੇ ਪਹਿਲਾਂ ਇੱਕ ਮਿੱਥ ਬਣੀ ਹੋਈ ਸੀਗੀ ਇਲਾਕੇ ਬਾਰੇ ਸੰਗਰੂਰ ਮਾਨਸਾ ਬਠਿੰਡਾ ਕਿ ਪਤਾ ਨਹੀਂ ਸ਼ਾਇਦ ਤੇਲਾਂ ਤੇ ਰਹਿ ਗਏ ਜਾਂ ਪਿੱਛੇ ਰਹਿ ਗਏ ਪਰ ਪ੍ਰਮਾਤਮਾ ਹਰ ਇੱਕ ਨੂੰ ਇੱਕੋ ਜਿਹਾ ਬਣਾ ਕੇ ਭੇਜਦਾ ਹੈ ਬਸ ਲੋੜ ਇਹ ਹੈ ਕਿ ਅਸੀਂ ਆਪਣੇ ਸਕੂਲਾਂ ਨੂੰ ਕਿੰਨਾ ਅਪਡੇਟ ਕਰਦੇ ਹਾਂ ਕਿੰਨਾ ਅਪਗ੍ਰੇਡ ਕਰਦੇ ਹਾਂ ਸਾਡੇ ਟੀਚਰਸ ਜਿਹੜੇ ਨੇ ਉਹ ਕਿੰਨੇ ਕਾਪਗ੍ਰੇਡੇਟ ਨੇ ਜਿਨ੍ਹਾਂ ਨੇ ਆਉਣ ਵਾਲੇ ਫਿਊਚਰ ਵਾਸਤੇ ਜਿਹੜੇ ਕੰਪੀਟੀਸ਼ਨ ਵਾਸਤੇ ਵੀ ਬੱਚੇ ਤੇ ਕੰਪੀਟੀਸ਼ਨ ਪਾਸ ਕਰਨ ਵਾਲੇ ਵੀ ਜਿਹੜੇ ਬੱਚੇ ਜਿਹੜੇ ਇਥੋਂ ਨਿਕਲ ਕੇ ਜਾਣਗੇ ਦੇਸ਼ ਦੇ ਵਿੱਚ ਅਲੱਗ-ਅਲੱਗ ਵੱਡੇ-ਵੱਡੇ ਅਹੁਦਿਆਂ ਤੇ ਪੰਜਾਬ ਸਟੇਟ ਦੇ ਵਿੱਚ ਉਹ ਆਪਣੀਆਂ ਸੇਵਾਵਾਂ ਨਿਵਾਉਣਗੇ ਸੋ ਕਿਸੇ ਵੱਲੋਂ ਘਟ ਨਹੀਂ ਜਿਹੜਾ ਅੰਕਿਆ ਜਾਣਾ ਚਾਹੀਦਾ ਕਿਸੇ ਵੀ ਕਸਬੇ ਨੂੰ ਜਾਂ ਕਿਸੇ ਵੀ ਇਲਾਕੇ ਨੂੰ ਸੋ ਇਸ ਕਰਕੇ ਅੱਜ ਕਾਫੀ ਦੇਰ ਬਾਅਦ ਬਠਿੰਡੇ ਜਦੋਂ ਲਾਸਟ ਟਾਈਮ ਆਏ ਸੀਗੀ ਉਦੋਂ ਵੀ ਇੱਕ ਜਿਹੜਾ ਐਡੀਟੋਰੀਅਮ ਦਾ ਦੌ ਘਾਟਨ ਕੀਤਾ ਸੀਗਾ ਜਿਹਦੇ ਵਿੱਚ ਬੜੇ ਸ਼ਾਨਦਾਰ ਪ੍ਰੋਗਰਾਮ ਵੀ ਹੁੰਦੇ ਨੇ ਬਹੁਤ ਸਾਰਾ ਕੋਈ ਕਿਸੇ ਦੀ ਸਾਹਿਤਿਕ ਸਰਗਰਮੀਆਂ ਵੀ ਹੁੰਦੀਆਂ ਨਾਲ ਨਾਲ ਵਪਾਰਕ ਸਰਗਰਮੀਆਂ ਵਾਸਤੇ ਕਾਨਫਰੰਸਾਂ ਉਹਦੇ ਵਾਸਤੇ ਵੀ ਬੜਾ ਸ਼ਾਨਦਾਰ ਇੱਕ ਅਪਗ੍ਰੇਡਡ ਆਟੋਰੀਅਮ ਹੈ ਸੋ ਜਦੋਂ ਵੀ ਬਠਿੰਡੇ ਵਾਲਿਆਂ ਨੂੰ ਅਸੀਂ ਆਵਾਜ਼ ਮਾਰੀ ਹੈ ਤਾਂ ਉਹਨਾਂ ਨੇ ਦੁੱਗਣੇ ਤਿੱਗਣੇ ਪਿਆਰ ਸਹਿਤ ਸਾਨੂੰ ਨਵਾਜਿਆ ਤੇ ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਔਰ ਬਠਿੰਡੇ ਸ਼ਹਿਰ ਦਾ ਜਿਹੜਾ ਮੰਦੇ ਦੇ ਜੀ ਆ ਫੜਾ ਦਿਓ ਇੱਥੋਂ ਫੜਾ ਦਿਓ ਆ ਫੜ ਲਿਓ ਫੋਨ ਨੰਬਰ ਲਿਖ ਦਿਓ ਇਹਦੇ ਤੇ ਫੋਨ ਨੰਬਰ ਲਿਖ ਜੇ ਕਿਸੇ ਨੇ ਕੋਈ ਕਾਗਜ਼ ਦੇਣਾ ਕੋਈ ਗੱਲ ਨਹੀਂ ਪਰ ਫੋਨ ਨੰਬਰ ਜ਼ਰੂਰ ਲਿਖ ਦਿਓ ਤਾਂ ਕਿ ਕੋਈ ਪੁੱਛਣਾ ਪੈ ਜੀ ਕੁਝ ਤਾਂ ਤੁਹਾਨੂੰ ਇੱਥੋਂ ਫੋਨ ਆ ਜਾਊਗਾ ਤੁਹਾਨੂੰ ਕੋਈ ਗੱਲ ਨਹੀਂ ਫੜਾ ਦਿਓ ਫੋਨ ਨੰਬਰ ਜ਼ਰੂਰ ਲੈ ਲਿਓ ਨਾਲ ਕੋਈ ਗੱਲ ਨਹੀਂ ਕੋਈ ਲੈਦ ਸੋ ਅੱਜ ਇਸ ਤੋਂ ਬਾਅਦ ਮੈਂ ਨਰੂਆ ਨੇ ਜਾਣਾ ਜਿੱਥੇ ਲੋਕ ਮਿਲਣੀ ਆ ਅਲੇ ਦੋਲੇ ਦੇ ਪਿੰਡਾਂ ਦੇ ਲੋਕਾਂ ਨੂੰ ਪੰਜ ਸਰਪੰਚ ਸਹਿਬਾਨਾਂ ਨੂੰ ਮੋਤਵਰ ਸੱਜਣਾ ਨੂੰ ਮਿਲਾਂਗੇ ਇਹ ਇਸ ਤਰ੍ਹਾਂ ਦੇ ਪ੍ਰੋਗਰਾਮ ਅਸੀਂ ਪੂਰੇ ਪੰਜਾਬ 'ਚ ਕਰਦੇ ਰਹਿੰਦੇ ਆ ਕਿਉਂਕਿ ਜਦੋਂ ਲੋਕਾਂ ਨਾਲ ਸਿੱਧਾ ਸੰਪਰਕ ਹੁੰਦਾ ਕੋਈ ਗ੍ਰਿਵੈਂਸਸ ਵੀ ਨਹੀਂ ਕੋਈ ਸ਼ਿਕਾਇਤਾਂ ਸ਼ਿਕਵੇ ਵੀ ਨਹੀਂ ਉਹ ਵੀ ਮੌਕੇ ਤੇ ਸੁਣੇ ਵੀ ਜਾ ਸਕਦੇ ਨੇ ਦੂਰ ਵੀ ਕੀਤੇ ਜਾ ਸਕਦੇ ਨੇ ਨਾਲ ਆਫੀਸਰ ਸਾਹਿਬਾਨ ਸਾਰੇ ਬੈਠੇ ਹੁੰਦੇ ਆ ਸੋ ਅੱਜ ਨਰੂਆਣੇ ਮੈਂ ਇਸ ਤੋਂ ਬਾਅਦ ਲਾਇਬ੍ਰੇਰੀ ਲਾਇਬ੍ਰੇਰੀ ਤੋਂ ਬਾਅਦ ਨਰੂਆਣਾ ਜਾ ਕੇ ਬਠਿੰਡੇ ਦੇ ਇਲਾਕੇ ਦਾ ਅੱਜ ਦੌਰਾ ਇਸ ਤੋਂ ਬਾਅਦ 14 ਤਰੀਕ ਨੂੰ ਮੁਖਸਰ ਸਾਹਿਬ ਲਿਖੇ ਮਾਗੀ ਦੇ ਮੇਲੇ ਤੇ ਆਵਾਂਗੇ ਔਰ ਗਰੀ ਮੁਕਤੀ ਦੀ ਧਰਤੀ ਉੱਥੇ ਵੀ ਨਤਮਸਤਕ ਹੋਵਾਂਗੇ ਆਸ਼ੀਰਵਾਦ ਲਵਾਂਗੇ ਪ੍ਰਮਾਤਮਾ ਸਮੱਤ ਬਖਸ਼ੇ ਬਲ ਬਖਸ਼ੇ ਜਿਸ ਜ਼ਿੰਮੇਵਾਰੀ ਨੂੰ ਨਿਭਾਉਣ ਲੱਗੇ ਹੋਏ ਆ ਉਹਨੂੰ ਉਸ ਜ਼ਿੰਮੇਵਾਰੀ ਨੂੰ ਹੋਰ ਤਨਦੇਹੀ ਨਾਲ ਨਿਭਾਉਣ ਦਾ ਬਲ ਬਖਸ਼ੇ ਪ੍ਰਮਾਤਮਾ ਮੈਂ ਮਾਫੀ ਚਾਹੁੰਦਾ ਕਿ ਮੌਸਮ ਦੀ ਖਰਾਬੀ ਕਰਕੇ ਥੋੜੇ ਪ੍ਰੋਗਰਾਮ ਲੇਟ ਹੋ ਗਿਆ ਪਰ ਕੋਈ ਗੱਲ ਨਹੀਂ ਕੋਈ ਇਸ ਤਰ੍ਹਾਂ ਦਾ ਕਾਲੀ ਵਾਲਾ ਜਾਂ ਕੋਈ ਪ੍ਰੋਗਰਾਮ ਦੋ ਤਿੰਨ ਹੀ ਰੱਖੇ ਸੀਗੇ ਤਾਂ ਅਸੀਂ ਉਹ ਦੋਨੇ ਤਿੰਨੇ ਪ੍ਰੋਗਰਾਮ ਜਿਹੜੇ ਨੇ اٹੈਂਡ ਕਰਾਂਗੇ ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਠਿੰਡੇ ਦੀ ਤਰੱਕੀ ਵਾਸਤੇ ਹੋਰ ਨਵੇਂ ਰਸਤੇ ਖੁੱਲਣਗੇ ਔਰ ਲੋਕਾਂ ਨੂੰ ਪੁੱਛ ਪੁੱਛ ਕੇ ਖੁੱਲਣਗੇ ਭਾਵੇਂ ਉਹ ਛੋਟਾ ਵਪਾਰੀ ਹੈ ਭਾਵੇਂ ਦੁਕਾਨਦਾਰ ਹੈ ਭਾਵੇਂ ਉਹ ਕਿਸਾਨ ਨੇ ਭਾਵੇਂ ਉਹ ਟਰਾਂਸਪੋਰਟਰ ਨੇ ਭਾਵੇਂ ਜਿਸ ਮਰਜ਼ੀ ਵਰਗ ਨੂੰ ਮੁਲਾਜ਼ਮ ਨੇ ਜਿਸ ਮਰਜ਼ੀ ਵਰਗ ਨੂੰ ਰਿਪਰੈਜ਼ੈਂਟ ਕਰਦੇ ਨੇ ਜਾਂ ਸਬੰਧ ਰੱਖਦੇ ਨੇ ਪੰਜਾਬ ਸਰਕਾਰ ਵੱਲੋਂ ਹਮੇਸ਼ਾ ਹਰ ਇੱਕ ਲਈ ਤਰੱਕੀ ਲਈ ਧਵਾਵਾਂ ਤੇ ਤਰੱਕੀ ਲਈ ਜਿਹੜੀਆਂ ਪਾਲਿਸੀਆਂ ਬਣਾਈ ਜਾਂਦੀਆਂ ਨੇ ਪਾਰਦਰਸ਼ੀ ਤਰੀਕੇ ਨਾਲ ਤੇ ਮੈਂ ਇੱਕ ਹੋਰਫੇਰ ਬਠਿੰਡੇ ਦੇ ਸ਼ਹਿਰ ਦੇ ਆਲੇ ਦੁਆਲੇ ਦੇ ਕਸਬਿਆਂ ਦੇ ਸਾਰੇ ਜਿੰਨੇ ਵੀ ਚਾਹੇ ਪਾਰਟੀ ਨਾਲ ਸੰਬੰਧਤ ਨੇ ਨਈ ਵੀ ਹੈਗੇ ਸੰਬੰਧਤ ਭਾਵੇਂ ਜਿੰਨੇ ਵੀ ਮਾਵਾ ਪੈਣਾ ਖਾਸ ਤੌਰ ਤੇ ਮੈਨੂੰ ਨਜ਼ਰ ਆ ਰਹੀਆਂ ਹਨ ਠੰਡ ਦੇ ਵਿੱਚ ਠੰਡ ਦੇ باوجود ਇੱਥੇ ਆਏ ਹੋ ਤੁਸੀਂ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਤੁਹਾਨੂੰ ਮਾਨ ਸਤਿਕਾਰ ਔਰ ਪ੍ਰਮਾਤਮਾ ਕੀ ਹੀਰਦਾਸ ਕਰਦੇ ਹਾਂ ਸਾਰਿਆਂ ਦੇ ਘਰਾਂ 'ਚ ਤੰਦਰੁਸਤੀ ਰਹਿਣ ਨਵਾਂ ਸਾਲ ਜਿਹੜਾ ਉਹ ਨਵੀਆਂ ਲੋਹਾਂ ਨਵੀਆਂ ਰੌਸ਼ਨੀਆਂ ਲੈ ਕੇ ਆਵੇ ਔਰ ਲੋਹੜੀ ਦਾ ਤਿਹਾਰ ਵੈਸੇ ਵੀ ਈਸ਼ਰ ਆ ਦਲੇਦਰ ਜਾ ਦਲੇਦਰ ਦੀ ਜਾੜਾ ਚੁੱਲੇ ਪਾ ਜਿੰਨੀਆਂ ਵੀ ਸਮਾਜ ਦੇ ਵਿੱਚ ਕੁਰੀਤیاں ਨੇ ਉਹਨਾਂ ਨੂੰ ਆਪਾਂ ਖਤਮ ਕਰੀਏ ਮਿਲ ਕੇ ਰਲ ਕੇ ਤਾਂ ਕਿ ਆਪਾ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਨਾਲ ਬਸ ਸਕੀਏ ਸਾਰੀ ਦੁਨੀਆ ਚ ਸੁੱਖ ਸ਼ਾਂਤੀ ਦੀ ਸਭਾ ਦੇ ਭਲੇ ਦੀ ਅਰਦਾਸ ਕਰੀਏ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ